ਬੇਸ਼ੱਕ ਪੰਜਾਬ ਨੂੰ ਵਿਕਾਸ ਪੱਖੋਂ ਅੱਗੇ ਰੱਖਣ ਦੀਆਂ ਗੱਲਾਂ ਹਰ ਰਾਜਨੀਤਿਕ ਪਾਰਟੀ ਵੱਲੋਂ ਕੀਤੀਆਂ ਜਾਂਦੀਆਂ ਨੇ, ਪਰ ਵੋਟਾਂ ਪਿੱਛੋਂ 5 ਸਾਲ ਪੰਜਾਬ ਦਾ ਰੱਬ ਹੀ ਰਾਖਾ ਹੁੰਦਾ ਹੈ। ਇਸੇ ਤਹਿਤ ਜੇਕਰ ਗੱਲ ਕਰੀਏ ਮੋਦੀ ਸਰਕਾਰ ਦੀ Swach Bharat Mohim ਦੀ, ਤਾਂ ਪੰਜਾਬ ਅੰਦਰ ਇਸ ਅਭਿਆਨ ਦੀ ਫੂਕ ਨਿਕਲੀ ਨਜ਼ਰ ਆਉਂਦੀ ਹੈ, ਜਿੱਥੇ ਇਹ ਕਈ ਵਾਰ ਸਾਹਮਣੇ ਆ ਚੁੱਕਾ ਹੈ ਕਿ ਰਾਜਨੀਤਿਕ ਆਗੂ ਸਿਰਫ ਫੋਟੋਆਂ ਖਿਚਵਾਉਣ ਲਈ ਆਪਣੇ ਹੱਥ ਵਿੱਚ ਝਾੜੂ ਫੜ ਕੇ ਸਫਾਈ ਕਰਦੇ ਨਜ਼ਰ ਆਉਂਦੇ ਨੇ। ਪਰ ਜੇਕਰ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਹਰ ਨਾਗਰਿਕ ਜਾਂ ਨੇਤਾ ਇਸ ਅਭਿਆਨ ਤਹਿਤ ਕੰਮ ਕਰਦਾ, ਤਾਂ ਹੁਣ ਤੱਕ ਇਹ ਅਭਿਆਨ ਸਫਲ ਮੰਨਿਆ ਜਾਂਦਾ ਹੈ। ਪਰ ਜੇਕਰ ਗੱਲ ਕਰੀਏ ਸੰਗਰੂਰ ਦੀ, ਤਾਂ ਹਰ ਸ਼ਹਿਰ ਤੇ ਪਿੰਡ ਵਿੱਚ ਗੰਦਗੀ ਦੇ ਢੇਰ ਲੱਗੇ ਨਜ਼ਰ ਆਉਂਦੇ ਨੇ, ਜਿਸ ਕਾਰਨ ਕਈ ਭਿਆਨਕ ਬਿਮਾਰੀਆਂ ਲੱਗਣ ਦਾ ਖਦਸ਼ਾ ਪੈਦਾ ਹੋ ਗਿਆ। ਪਿੰਡ ਤੂਰ ਬੰਜਾਰਾ 'ਚ ਤਾਂ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪਿੰਡ ਵਾਸੀਆਂ ਨੂੰ ਕਈ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿੱਥੇ ਗੰਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਵੜ ਕੇ ਬਦਬੂ ਤਾਂ ਫੈਲਾ ਹੀ ਰਿਹਾ ਹੈ, ਉੱਥੇ ਹੀ ਗੰਦੇ ਪਾਣੀ ਕਾਰਨ ਡੇਂਗੂ ਤੇ ਮਲੇਰੀਏ ਦਾ ਖਤਰਾ ਵੀ ਪੈਦਾ ਹੋ ਗਿਆ, ਜਿਸ ਤੋਂ ਤੰਗ ਆ ਕੇ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਹੈ।
ਪੰਜਾਬ ਸਰਕਾਰ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਦਾ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮਸਲਾ ਇਹ ਹੈ ਜੀ, ਤਕਰੀਬਨ ਸਾਡੇ ਸਾਰੇ ਪਿੰਡ ਦੀ ਅਸਲ ਤੇ ਪਾਣੀ ਦੀ ਨਿਕਾਸੀ ਦਾ, ਤੇ ਦੂਜਾ ਮੇਨ ਸਾਡੇ ਵਾਰਡ ਦਾ 5 ਨੰਬਰ ਵਾਰਡ ਦਾ, ਤੇ ਕੋਈ ਨਿਕਾਸੀ ਦਾ ਮਰ ਕੇ ਸੜਕ ਬਣਨ ਕਰਕੇ ਪਾਣੀ ਸਾਡਾ ਰੁਕ ਗਿਆ, ਅੱਗੋਂ ਨੱਕੇ ਲੱਗ ਗਏ ਸਾਰੇ ਕਿਤੇ, ਪਾਣੀ ਹੋ ਗਿਆ ਬੰਦ, ਪਾਣੀ ਨਿਕਲ ਰਿਹਾ, ਲੋਕਾਂ ਦੀ ਨਿਕਾਸੀ ਬੰਦ ਹੋ ਗਈ ਪਾਣੀ ਦੀ, ਤੇ ਪ੍ਰੋਬਲਮ ਬਹੁਤ ਜ਼ਿਆਦਾ ਆ। ਬਾਕੀ ਤੁਸੀਂ ਦੇਖ ਲਓ, ਨਾਲੀਆਂ ਭਰੀਆਂ ਪਈਆਂ ਨੇ ਸਾਰੀਆਂ, ਵੀਹਾਂ 'ਚ ਪਾਣੀ ਫਿਰਦਾ ਹੈਗਾ, ਲੋਕ ਪਰੇਸ਼ਾਨ ਬਹੁਤ ਨੇਗੇ। ਕੱਪੜੇ ਧੋਣ ਦੀ ਦਿੱਕਤ ਆ ਬੀਬੀਆਂ ਭੈਣਾਂ ਨੂੰ, ਪਾਣੀ ਡੋਲਣ ਦੀ ਦਿੱਕਤ ਆ ਰਹੀ ਹੈ, ਪਾਣੀ ਗਾਹਾਂ ਲੰਘ ਨਹੀਂ ਰਿਹਾ ਕਿਤੇ, ਬਿਮਾਰੀ ਫੈਲ ਰਹੀ ਹੈਗੀ, ਲੋਕ ਦੁਖੀ ਨੇ, ਜਾਣੀ ਇਹਦੇ ਹੱਲ ਹੋਣਾ ਚਾਹੀਦਾ। ਪ੍ਰਸ਼ਾਸਨ ਇਹਦੀ ਕੋਈ ਗੌਰ ਨਹੀਂ ਕਰ ਰਿਹਾ, ਸਰਪੰਚ ਜਵਾਬ ਦਿੰਦਾ ਸਿੱਧਾ, ਕਹਿੰਦਾ ਮੈਂ ਕੁਛ ਕਰ ਨਹੀਂ ਸਕਦਾ।
ਪਾਣੀ ਅਸੀਂ ਕਹਿ ਰਹੇ ਹਾਂ ਜੀ ਬਾਹਰੇ ਨਿਕਲਣਾ ਚਾਹੀਦਾ, ਬਿਮਾਰੀ ਵੱਧ ਰਹੀ ਹੈ, ਸਾਡੇ ਪਾਣੀ ਦੇ ਬੰਨ ਲੱਗੇ ਪਏ ਨੇਗੇ, ਮੱਛਰ ਪੈਦਾ ਹੋ ਰਿਹਾ ਜੀ ਬਹੁਤ, ਬੱਚਿਆਂ ਨੂੰ ਬੁਖਾਰ ਚੜ੍ਹਨ ਲੱਗ ਗਿਆ। ਆਪਸ ਵਿੱਚ ਜੀ ਜਨਾਨੀਆਂ ਲੜੀ ਜਾਂਦੀਆਂ ਨੇ ਜਦ ਪਾਣੀ ਇੱਕ ਦੂਜੇ ਦੇ ਬਾਹਰ ਜਾ ਕੇ ਅੰਦਰ ਵੜ ਜਾਂਦਾ ਗਾ। ਅਸੀਂ
ਜਿਹੜਾ ਰੋਸ ਪ੍ਰਦਰਸ਼ਨ ਹੈ, ਸਾਡਾ ਰੋਸ ਪ੍ਰਦਰਸ਼ਨ ਨਹੀਂ, ਸਾਡੀ ਬਾਕੀ ਹਕੀਕਤ ਹੈ, ਇਹ ਸਾਡੇ ਦਿਲਾਂ ਦੀ ਹਕੀਕਤ ਹੈ। ਇਸ ਕਰਕੇ ਜਦੋਂ ਪੰਜਾਬ ਤੇ ਸੈਂਟਰ ਦੀ ਸਰਕਾਰ ਅੱਜ ਤੋਂ ਮਹੀਨਾ ਪਹਿਲਾਂ ਪਿੱਛੇ ਕੂਕਦੀਆਂ ਤੀਆਂ ਵੀ ਡੇਂਗੂ ਹੋ ਗਿਆ, ਡੇਂਗੂ ਹੋ ਗਿਆ, ਜੇ ਸਾਡੀਆਂ ਨਾਲੀਆਂ ਦਾ ਸਾਡਾ ਮਸਲਾ ਦੇਖਿਆ ਜਾਵੇ, ਡੇਂਗੂ ਇੱਥੇ ਪੈਦਾ ਹੋ ਰਿਹਾ, ਅਸੀਂ ਡੇਂਗੂ ਨੂੰ ਇੱਕ ਅੰਜਾਮ ਦੇ ਰਹੇ ਹਾਂ। ਇੱਥੇ ਦੇ ਲੋਕ ਡੇਂਗੂ ਦਾ ਜਿਹੜਾ ਪ੍ਰਸ਼ਾਸਨ ਨੂੰ ਜਿਹੜੀ ਜ਼ਿੰਮੇਵਾਰੀ ਚੱਕਣੀ ਚਾਹੀਦੀ ਹੈ, ਨੈਤਿਕ ਜ਼ਿੰਮੇਵਾਰੀ, ਉੱਥੇ ਤਾਂ ਪ੍ਰਸ਼ਾਸਨ ਚੱਕ ਨਹੀਂ ਰਿਹਾ। ਸਮੱਸਿਆ ਸਾਡੇ ਪਾਣੀ ਦੀ ਨਹੀਂ ਹੈਗੀ, ਨਾਲ ਦੀ ਨਾਲ ਸਾਡੇ ਬਿਮਾਰੀਆਂ ਦਾ ਵੀ ਖਦਸ਼ਾ ਹੈ, ਜਿਹੜੇ ਇੱਥੋਂ ਬਿਮਾਰੀਆਂ ਪੈਦਾ ਹੋਣਗੀਆਂ। ਜਿਹੜਾ ਗਰੀਬ ਬਸਤੀ ਹੈ, ਇਹ ਲਾ ਇਲਾਜ ਹੈਗਾ ਜਿਹੜਾ ਡੇਂਗੂ ਹੈ, ਇਹਨਾਂ ਦੇ ਇਲਾਜ ਕਰਾਉਣ ਵਾਸਤੇ ਕਿਸੇ ਕੋਲੇ ਕੋਈ ਪੈਸਾ ਨਹੀਂ ਹੈਗਾ, ਕਿੱਥੋਂ ਇਹ ਆਪਦੇ ਘਰ ਵੇਚ ਕੇ, ਜਾਇਦਾਦਾਂ ਵੇਚ ਕੇ ਜਾਂ ਫੇਰ ਡੇਂਗੂ ਦਾ ਇਲਾਜ ਕਰਾ ਸਕਦੇ ਨੇ, ਵਰਨਾ ਇਲਾਜ ਹੋ ਨਹੀਂ ਸਕਦਾ। ਸਾਡੀ ਮੰਗ ਹੈ ਵੀ ਇਹਨੂੰ ਤੁਰੰਤ ਮੌਕੇ ਦੇ ਉੱਤੇ ਆ ਕੇ ਪ੍ਰਸ਼ਾਸਨ ਦੇਖੇ, ਦੇਖ ਕੇ ਇਹਨੂੰ ਤੁਰੰਤ ਹੱਲ ਕਰੇ, ਜਿਵੇਂ ਵੀ ਮਰਜ਼ੀ ਹੱਲ ਕਰੇ, ਤਾਂ ਪ੍ਰਸ਼ਾਸਨ ਦੇ ਹੱਥਾਂ ਦੇ ਵਿੱਚ ਹੈ। ਪੰਜਾਬ ਦੀ ਸਰਕਾਰ ਕਿਸੇ ਵੀ ਨੁਮਾਇੰਦੇ ਨੂੰ ਡਿਊਟੀ ਦੇ ਕੇ ਇਹਦਾ ਹੱਲ ਕਰ ਸਕਦੀ ਹੈ, ਇਹਨੂੰ ਛੇਤੀ ਜਲਦੀ ਹੱਲ ਕਰਨਾ ਚਾਹੀਦਾ।
ਕਿੰਨੇ ਕੁ ਦਿਨ ਹੋ ਗਏ ਇਹਨੂੰ ਹੋਏ ਨੂੰ?
ਇਸ ਨੂੰ ਤਕਰੀਬਨ ਤਕਰੀਬਨ 15 ਦਿਨਾਂ ਦੇ ਉੱਤੇ ਜਿਹੜੀ ਹਾਲਾਤ ਹੈ ਜਿਹੜੇ ਇਸੇ ਤਰ੍ਹਾਂ ਪੈਦਾ ਹੋਏ ਹੋਏ ਨੇ। ਲਗਾਤਾਰ ਬੁੜੀਆਂ ਨੇ ਜਿਹੜੀਆਂ ਆਪਦੇ ਬਾਰਾਂ ਦੇ ਵਿੱਚੋਂ ਰੋਜ਼ ਛਿੜਕਦੀਆਂ ਨੇ, ਬਾਹਰ ਪਾਣੀ ਸਿੱਟਦੀਆਂ ਨੇ। ਜਿਹੜੀ ਇਹ ਧਰਤੀ ਇੱਕ ਦਿਨ ਹੁਣ ਪਾਣੀ ਖਾਣੋਂ ਵੀ ਹਟ ਗਈ, ਪਾਣੀ ਵੀ ਨਹੀਂ ਇਹ ਆਪਦੀ ਸੋਖ ਨਹੀਂ ਰਹੀ। ਤੇ ਜਿਹੜਾ ਲਗਾਤਾਰ ਦਾ ਪਾਣੀ ਹੈ, ਜਿਹੜੇ ਲੋਕ ਨੇ ਤਕਰੀਬਨ ਤਕਰੀਬਨ ਉਹ ਸਮੱਸਿਆ ਆ ਰਹੀ ਹੈ। ਸਕੂਲੀ ਬੱਚੇ ਨੇ ਜਿਹੜੇ ਸਵੇਰੇ ਬਿਨਾਂ ਨਹਾਤੇ ਸਾਡੇ ਸਕੂਲ ਦੇ ਵਿੱਚ ਜਾ ਰਹੇ ਨੇ।
ਸਾਡੇ ਪਾਣੀ ਦੀ ਬਹੁਤ ਵੱਡੀ ਦਿੱਕਤ ਆ ਰਹੀ ਹੈ ਜੀ ਪਿੰਡ ਨੂੰ। ਜਿਹੜਾ ਪਿੰਡ ਦਾ ਪਾਣੀ ਹੈ, ਗੰਦਾ ਪਾਣੀ ਆਉਂਦਾ, ਟੋਭਿਆਂ ਦਾ ਪਾਣੀ ਆਉਂਦਾ, ਉਹ ਪਹਿਲਾਂ ਰੋਡ 'ਚ ਪੈਂਦੇ, ਰੋਡ ਦੇ ਖਦਾਨਾਂ ਵਿੱਚ ਪੈਂਦੀ। ਉਹ ਰੋਡ ਬਣਨ ਕਾਰਨ ਖਦਾਨਾਂ 'ਚ ਬੰਦ ਹੋ ਗਿਆ, ਲੋਕਾਂ ਦੇ ਫਸਲਾਂ 'ਚ ਪੈਣ ਲੱਗ ਗਿਆ। ਉਹ ਫਸਲਾਂ ਦੇ ਨੱਕੇ ਲਾ ਤੇ ਨਾਲਿਆਂ 'ਚ ਅਤੇ ਗਾਹਾਂ ਘਰਾਂ 'ਚ ਬੀਂਝਾਂ 'ਚ ਵੀ ਲੋਕਾਂ ਨੱਕੇ ਲਾਈਆਂ ਨੇ ਗਾਹਾਂ। ਬਹੁਤ ਵੱਡੀ ਪ੍ਰੋਬਲਮ ਆ।
ਤੇ ਕਿੰਨੇ ਕੁ ਚਿਰ 'ਚ ਹੋ ਜੂਗੀ ਜੀ ਇਹ ਠੀਕ?
ਠੀਕ ਹੋ ਗਿਆ, ਸੰਗਤ ਦਰਸ਼ਨ ਵੇਲੇ ਦੀ ਮਿਲੂ ਗ੍ਰਾਂਟ ਇਹਦੀ ਜੀ। ਕਹਿੰਦੇ ਅਸੀਂ ਪਹਿਲਾਂ ਤਾਂ ਗ੍ਰਾਂਟ ਦੇ ਨਹੀਂ ਸਕਦੇ ਐਡੀ ਅਸੀਂ।
ਸੰਗਤ ਦਰਸ਼ਨ ਕਦੋਂ ਹੋਊਗਾ?
ਸੰਗਤ ਦਰਸ਼ਨ ਬਾਰੇ ਕੋਈ ਹਾਲੇ ਕੋਈ ਟਾਈਮ ਨਹੀਂ ਮੰਨਿਆ ਜੀ ਉਹਨਾਂ ਨੇ।
ਇੰਨੀਆਂ ਭਿਆਨਕ ਬਿਮਾਰੀਆਂ ਫੈਲ ਰਹੀਆਂ ਨੇ, ਹਰੇਕ ਪਿੰਡਾਂ 'ਚ ਰੋਕਥਾਮ ਕੀਤੀ ਜਾ ਰਹੀ ਹੈਗੀ।
ਹਾਂ, ਇੱਕ ਪਾਸੇ ਸਰਕਾਰ ਬਹੁਤ ਵੱਡੇ ਵਾਅਦੇ ਕਰ ਰਹੀ ਹੈ ਜੀ ਵੀ ਇਹ ਪਿੰਡ ਦੀ ਪਾਣੀ ਨਿਕਾਸੀ ਦੇ, ਟੋਭਿਆਂ ਦੀ ਨਿਕਾਸੀ ਵਾਸਤੇ ਪਿੰਡ ਖਬਰਾਂ ਆ ਰਹੀਆਂ ਅਖਬਾਰਾਂ ਵਿੱਚ, ਪਰ ਸਾਡੇ ਪਿੰਡ ਬਾਰੇ ਕਿਸੇ ਕੋਈ ਸਰਕਾਰ ਨੇ, ਨਾ ਕਾਂਗਰਸ ਨੇ ਸੋਚਿਆ, ਨਾ ਅਕਾਲੀ ਦਲ ਨੇ ਸੋਚਿਆ ਕਿਤੇ। ਸਾਨੂੰ ਇਹ ਪ੍ਰੋਬਲਮ ਤਾਂ ਕਈ ਸਾਲ ਤੋਂ ਹੈ। ਪਹਿਲਾਂ ਵੀ ਅਸੀਂ ਸੰਗਤ ਦਰਸ਼ਨ ਹੋਈ ਢੀਂਡਸਾ ਸਾਹਿਬ ਦੀ ਮਹਿਰਾ ਚੌਂਕ, ਉਦੋਂ ਵੀ ਅਸੀਂ 22 ਲੱਖ ਦੇ ਐਸਟੀਮੇਟ ਬਣਾ ਕੇ ਦਿਖਾਇਆ ਸੀ ਵੀ ਰੋਡ ਬਣਨਾ ਅੱਗੇ ਸਾਡਾ ਬਹੁਤ ਬੜੀ ਦਿੱਕਤ ਆਉਣੀ ਸਾਨੂੰ। ਉਹਦੇ ਬਾਅਦ ਸੰਗਤ ਦਰਸ਼ਨ ਦੇ ਵਿੱਚ ਸਾਨੂੰ ਉਹਦਾ ਹੁੰਗਾਰਾ ਨਹੀਂ ਮਿਲਿਆ ਜੀ ਉਹਦਾ।
ਸੰਗਰੂਰ ਤੋਂ ਜਗਤਾਰ ਬਾਵਾ ਦੀ ਰਿਪੋਰਟ, ਪਹਿਰੇਦਾਰ ਟੀਵੀ।